ਹਾਂਜੀ ਬਾਈ, ਅੱਜ ਦੀ ਵੀਡੀਓ ਆਪਣੇ ਪਿੰਡ ਭਦੌੜ ਤੋਂ ਬਾਈ ਮਨਜਿੰਦਰ ਦੇ ਘਰੋਂ ਲੈ ਕੇ ਆਏ ਆ ਤੇ ਬਾਈ ਦੀ ਤੀਜਾ ਸੂਆ ਝੋਟੀ ਜਿਹੜੀ ਕਿ ਸੇਲ ਦੇ ਲਈ ਹੁਣ ਉਹਦੀ ਵੀਡੀਓ ਪਾ ਰਹੇ ਆ। ਤੇ ਕੀ ਇਹਦੀ ਬਣਦੀ ਡਿਟੇਲ ਆ ਸਾਰੀ ਬਾਈ ਨਾਲ ਸਾਂਝੀ ਕਰਵਾਵਾਂਗੇ। ਇੱਕ ਵਾਰ ਤੁਸੀਂ ਮੋਟੀ ਮੋਟੀ ਝਾਤੀ ਮਾਰ ਲਓ। ਹਜੇ ਦਿਨ ਇਹਦੇ ਦਸ ਬਾਕੀ ਨੇ ਤੇ ਮੰਨ ਕੇ ਚਲੋ ਲਾਉਣਾ ਸਟਾਰਟ ਕਰਤਾ। ਤੇ ਵਧੀਆ ਚੰਗੇ ਦੁੱਧ ਰਿਕਾਰਡ ਦੀ ਝੋਟੀ ਆ, ਸਿੰਗ ਸੱਪਾ ਤੁਸੀਂ ਦੇਖ ਸਕਦੇ ਹੋ। ਬਾਕੀ ਬੋਡੀ ਬਣਤਰ ਦੀ ਬਹੁਤ ਸੋਹਣੀ ਆ ਤੇ ਥੱਲੋਂ ਤੁਸੀਂ ਇੱਕ ਵਾਰੀ ਝਾਤੀ ਮਾਰ ਲਓ ਨੇੜੇ ਤੋਂ ਨੇੜੇ। ਤੇ ਬਾਕੀ ਸਾਰੀ ਗੱਲਬਾਤ ਆ ਜਿਹੜੀ ਉਹ ਬਾਈ ਨਾਲ ਕਰਵਾਵਾਂਗੇ। ਇੱਕ ਵਾਰੀ ਤੁਸੀਂ ਮੋਟੀ ਮੋਟੀ ਨਿਗਾਹ ਮਾਰ ਲਓ, ਹਜੇ ਦਸ ਦਿਨ ਬਾਕੀ ਨੇ ਤੇ ਝੋਟੀ 'ਚ ਮੰਨ ਕੇ ਚਲੋ ਵੀ ਕੋਈ ਤਥਾ ਵੀ ਨਹੀਂ ਹੈਗੀ। ਆ ਜਾਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਦੱਸ ਦੀ ਉੱਚੀ ਮਾੜਾ ਜਿਹਾ।
ਬਾਈ ਮਨਜਿੰਦਰ ਨਾਮ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਗਈ।
ਅੱਛਾ, ਠੀਕ ਹੈ ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ?
ਬਾਈ ਬਿਆਸੀ ਛੇ ਛਿਆਲੀ ਪਚਵੰਜਾ ਨੌ ਇਕਹੱਤਰ।
ਠੀਕ ਹੈ। ਤੇ ਬਾਈ ਜਿਹੜੀ ਇਹ ਝੋਟੀ ਸੇਲ ਵਾਸਤੇ ਕਿੰਨਵੇਂ ਸੂਏ ਆ?
ਬਾਈ ਤੀਜੇ ਸੂਏ ਆ।
ਤੀਜੇ ਸੂਏ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਚੋਇਆ ਹੋਇਆ?
ਦੁੱਧ ਬਾਈ ਚੌਦਾਂ ਲੀਟਰ ਚੋਇਆ ਦੂਜੇ ਸੂਏ।
ਦੂਜੇ ਸੂਏ ਚੌਦਾਂ ਕਿਲੋ ਚੋਇਆ।
ਹਾਂ ਬਾਈ।
ਤੇ ਬਾਈ ਹਜੇ ਇਹਦੇ ਦਿਨ ਕਿੰਨੇ ਬਾਕੀ ਆ?
ਇੱਕੀ ਇੱਕੀ ਬਾਈ ਨੂੰ ਦਿਨ ਪੂਰੇ ਕਰੂਗੀ।
ਇੱਕੀ ਬਾਈ ਤਰੀਕ ਨੂੰ ਹਜੇ ਦਿਨ ਪੂਰੇ ਹੋਣੇ ਆ, ਪੰਦਰਾਂ ਤਰੀਕ ਅੱਜ, ਜਾਣੀ ਸੱਤ ਕੁ ਦਿਨ ਤਾਂ ਊਂ ਪਏ ਆ, ਬਾਕੀ ਦੋ ਚਾਰ ਦਿਨ ਉੱਤੇ ਲੈ ਜੂ।
ਹਾਂ ਬਾਈ, ਉੱਤੇ ਲੈ ਜੇ ਉਹ ਗੱਲ।
ਠੀਕ ਆ, ਜਾਣੀ ਦਸ ਦਿਨ ਬਾਕੀ ਆ ਕੁੱਲ ਮਿਲਾ ਕੇ। ਤੇ ਬਾਕੀ ਬਾਈ ਇਹ ਆਪਦੀ ਘਰ ਦੂ ਹੀ ਆਪਣੀ ਜਮਾ, ਤੇ ਦੁੱਧ ਚੌਦਾਂ ਕਿਲੋ ਜਮਾ ਗਾਰੰਟੀ ਵਾਲਾ ਚੋਇਆ ਹੋਇਆ।
ਹਾਂ ਬਾਈ, ਘਰ ਦੀ ਜਮਾ ਗਾਰੰਟੀ ਵਾਲਾ ਬਾਈ।
ਬਾਕੀ ਆਰਡਰ ਕੁਆਲਿਟੀ ਤੁਸੀਂ ਨੇੜੇ ਤੋਂ ਦੇਖ ਲਓ, ਪੂਰਾ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ, ਪੂਰੇ ਗੈਪ ਤੇ ਥਣ ਕੂੰਜਿਆਂ ਤੇ ਲੱਗੇ ਹੋਏ ਆ। ਤੇ ਬਾਕੀ ਜਿੱਦੇ ਤਿਆਰ ਹੋਈ ਉਹ ਆਪੇ ਹੀ ਦੇਖ ਲਓ ਵੀ ਤੁਸੀਂ ਇਹਨੇ ਥਣਾਂ 'ਚ ਗੈਪ ਕਿੰਨਾ ਪਾ ਜਾਣਾ। ਤੇ ਬਾਈ ਥੋੜੀ ਤੋਰ ਦੇ। ਬਾਕੀ ਬੋਡੀ ਬਣਤਰ ਦੀ ਬਹੁਤ ਸੋਹਣੀ ਝੋਟੀ ਆ, ਤੀਜਾ ਸੂਆ ਨਵਾਂ ਹਾਣਾ। ਬਾਕੀ ਸਿੰਗ ਤੋਂ ਦੱਸਦੀ ਆ ਵੀ ਸੂਆ ਜਮਾ ਬਿਲਕੁਲ ਤੀਜਾ। ਬਾਕੀ ਲੰਬਾਈ ਬਹੁਤ ਆ ਝੋਟੀ ਦੀ ਜੇ ਗੱਲ ਕਰੀਏ। ਬਾਕੀ ਬਿਨਾਂ ਫੈਟ ਤੋਂ ਆ, ਕੋਈ ਐ ਨਹੀਂ ਵੀ ਚੰਮ ਚੜਿਆ ਪਿਆ ਗਾ, ਬਰੀਕੀ ਦੇ ਵਿੱਚ ਝੋਟੀ ਆ। ਬਾਕੀ ਥਣ ਆਰਡਰ ਦੀ ਬਹੁਤ ਸਾਫ਼ ਆ, ਗਾਵਾਂ ਵਾਲਾ ਲੇਵਾ ਬਿਲਕੁਲ। ਬਾਈ ਉਹ ਪੱਕੇ ਦੀ ਲੈ ਚੱਲੀ। ਬਾਕੀ ਸੀਲ ਸਲੱਗ ਬਹੁਤ ਜ਼ਿਆਦਾ ਆ, ਕੋਈ ਚੋਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਬੁੜੀਆਂ ਚੋਣ ਬੰਦੇ ਚੋਣ ਕੋਈ ਚੱਕਰ ਹੀ ਨਹੀਂ ਹੈਗਾ। ਤੇ ਬਾਕੀ ਥਣ ਜਿਹੜਾ ਤੁਹਾਨੂੰ ਦੱਸੀ ਜਾਂਦਾ ਜਿਵੇਂ ਰਾਜਸਥਾਨ ਦੀਆਂ ਮਹੀਆਂ ਹੁੰਦੀਆਂ, ਲੇਵੇ ਦੀ ਐਂ ਖੁਸ਼ਕ ਆ। ਤੇ ਚੱਕ ਲੱਤ ਚੱਕੀ ਕਈ ਮੜੀ ਜੇ ਤੈਨੂੰ ਬਸ ਇੱਥੇ ਰਹਿਣ ਦੇ। ਤੇ ਬਾਕੀ ਆਰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਇੱਥੋਂ ਜੱਜਮੈਂਟ ਲਾ ਸਕਦੇ ਹੋ ਵੀ ਇਹਨੇ ਹਜੇ ਕਿੰਨਾ ਲੇਵਾ ਬਣਾਉਣਾ, ਬਿਲਕੁਲ ਗਾਵਾਂ ਵਾਲਾ ਕੰਮ ਕਰ ਦੇਣਾ ਹੈਗਾ। ਤੇ ਠੰਡੀ ਸੀਲ ਬਹੁਤ ਆ, ਬਾਕੀ ਤੁਸੀਂ ਇੱਥੋਂ ਦੇਖ ਸਕਦੇ ਹੋ। ਤੇ ਚੌਦਾਂ ਕਿਲੋ ਬਾਈ ਦਾ ਦੁੱਧ ਚੋਇਆ ਹੋਇਆ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਦੇਖ ਲਓ, ਉੱਪਰੋਂ ਸਮਾਂ ਐਨ ਕਿਸੇ ਪਾਸੋਂ ਕੋਈ ਹੱਥ ਧਰਾ ਨਹੀਂ ਹੈਗੀ। ਬਾਕੀ ਚਾਰੂ ਚੂਰੂ ਬਹੁਤ ਆ ਬਾਈ।
ਪੂਰੀ ਬਾਈ।
ਠੀਕ ਹੈ। ਤੇ ਬਾਈ ਜਿਹੜਾ ਇਹਦਾ ਬਣਦਾ ਰੇਟ ਹੋਊ ਫਿਰ?
ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰਾਂਗੇ, ਰੇਟ ਜਾਇਜ਼ ਹੀ ਹੋਊਗਾ ਨਾ?
ਹਾਂ ਬਾਈ।
ਠੀਕ ਹੈ ਬਾਈ, ਇੱਕ ਵਾਰੀ ਹੋਰ ਤੋਰ ਦੇ ਉਧਰ ਨੂੰ ਲੈ ਚੱਲ। ਤੇ ਬਾਕੀ ਬਾਈ ਦੀ ਥੋੜੀ ਜੀ ਵੇਚਣ ਦੀ ਬਾਈ ਜਿਵੇਂ ਹੁਣ ਵੀ ਵੇਚ ਕਿਹੜੀ ਗੱਲੋਂ ਰਿਹਾ ਬਾਈ, ਵਿੱਚ ਵਿੱਚ ਭਰਾ ਇਹ ਵੀ ਪੁੱਛਦੇ ਆ।
ਬਾਈ ਯਾਰ ਮੈਂ ਖੇਡਦਾ ਕਰਕੇ ਨਾ ਘਰੇ ਹੁੰਦਾ ਨਹੀਂ, ਮਾਤਾ ਇਕੱਲੀ ਹੁੰਦੀ ਆ, ਪਸ਼ੂ ਫਿਰ ਦੋਵੇਂ ਭਿੜਦੀਆਂ ਰਹਿੰਦੀਆਂ ਇਹ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਈ। ਬਾਕੀ ਉਹ ਦੂਜੀ ਮੈਂ ਦੁੱਧ ਦੇਈ ਜਾਂਦੀ ਹੈ ਨਾ, ਕੇਰਾਂ ਡੰਗਾ ਲੈਂਦਾ।
ਹਾਂ ਬਾਈ, ਉਹ ਵੀ ਵੇਚਾਂਗੇ ਬਾਈ ਹੁਣ ਸੂਣ ਵਾਲੀ ਹੋਈ, ਪਸ਼ੂ ਰੱਖਣੀ ਨਹੀਂ।
ਠੀਕ ਹੈ। ਤੇ ਬਾਕੀ ਬਾਈ ਕਹਿੰਦਾ ਵੀ ਮੈਂ ਗੇਮ ਕਰ ਦਾਂਗਾ, ਤਾਂ ਕਰਕੇ ਬਾਈ ਨੂੰ ਜਾਣਾ ਕਰਨਾ ਪੈਂਦਾ ਸਕੂਲ ਕੰਨੀਓ, ਕਿਤੇ ਕਿੱਥੇ ਗੇਮ ਹੁੰਦੀ ਆ ਕਿਤੇ ਕਿੱਥੇ। ਬਾਕੀ ਤੇ ਬਾਕੀ ਬਾਹਰ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਹਰੇਕ ਘਰ ਦਾ ਰੁਝਾਨ ਆ, ਪਸ਼ੂ ਹਰੇਕ ਵੇਚੀ ਜਾਂਦਾ ਗਾ। ਤੇ ਝੋਟੀ ਬਹੁਤ ਸੋਹਣੀ ਆ, ਜਿਹੜਾ ਕੋਈ ਬਾਈ ਘਰੇ ਰੱਖਣ ਵਾਸਤੇ ਭੈ ਝੋਟੀ ਭਾਲਦਾ ਫਿਰਦਾ ਜਾਂ ਹੋਰ, ਉਹਦੇ ਵਾਸਤੇ ਬਹੁਤ ਵਧੀਆ ਮੌਕਾ ਗਾ। ਵਧੀਆ ਝੋਟੀ ਆ, ਸਾਫ ਸੁਥਰੀ, ਤੋਰਾ ਵਗੈਰਾ ਤੁਸੀਂ ਚੈੱਕ ਕਰ ਹੀ ਲਿਆ ਗਾ। ਤੇ ਅਡਰ ਕੁਆਲਿਟੀ ਬਹੁਤ ਸਾਫ ਆ। ਤੇ ਬਾਈ ਦੀ ਤਾਂ ਮਜਬੂਰੀ ਚਲੋ ਇਹੀ ਆ ਵੀ ਬਾਈ ਕਹਿੰਦਾ ਮੈਂ ਗੇਮ ਕਰ ਦਾਂਗਾ, ਥੋੜ੍ਹਾ ਜਿਹਾ ਫਿਰ ਜਾਣਾ ਆਉਣਾ ਪੈਂਦਾ ਅੰਦਰ, ਪਿੱਛੇ ਬੁੜੀਆਂ ਤੋਂ ਖੋਲ ਬੰਨ ਹੁੰਦੀ ਨਹੀਂ, ਤਾਂ ਕਰਕੇ ਝੋਟੀ ਵਿਕਾਊ ਆ। ਬਾਕੀ ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਗਾ ਜੀ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਦੱਸ ਦੇ।
ਬਿਆਸੀ ਛੇ ਛਿਆਲੀ ਪਚਵੰਜਾ ਨੌ ਇਕਹੱਤਰ ਬਾਈ।
ਬਿਆਸੀ ਛੇ ਛਿਆਲੀ ਪਚਵੰਜਾ ਨੌ ਇਕਹੱਤਰ।
ਛਿਆਲੀ ਪਚਵੰਜਾ ਨੌ ਇਕਹੱਤਰ।
ਵਾਜਬ ਰੇਟ ਦੇ ਵਿੱਚ ਝੋਟੀ ਸੇਲ ਆ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਬਾਈ ਨਾਲ ਫੋਨ ਤੇ ਗੱਲ ਕਰਕੇ ਸਾਰੀ ਡਿਟੇਲ ਤੇ ਮੁੱਲਵਾੜੀ ਕਰਕੇ ਆਪਦੀ ਖਰੀਦ ਸਕਦੇ ਹੋ। ਮਿਲਦੇ ਆ ਅਗਲੀ ਵੀਡੀਓ ਦੇ ਨਾਲ।